ਰੱਖ ਬਾਝ ਨਿਸ਼ਾਨੀ ਗੈਰਤ ਦੀ, ਲਾ ਕਲਗੀ ਤਖਤ ਸਜਾਉਂਦਾ ਰਿਹਾ। ਅਨੰਦਪੁਰ ਦੀ ਐਸੀ ਸ਼ਾਨ ਬਣੀ, ਇੰਦਰ ਵੀ ਸ਼ੀਸ਼ ਝੁਕਾਉਂਦਾ ਰਿਹਾ। ਅੰਮ੍ਰਿਤ ਦੇ ਬਾਟੇ ਦੀ, ਖੰਡੇ ਦੀ ਐਸੀ ਪਹੁਲ ਘੜੀ, ਜੋ ਪੀਂਦਾ ਗਿਆ ਉਹ ਆਪਣਾ ਆਪ ਧਰਮ ਤੋਂ ਵਾਰ ਗਿਆ। ਸਿੱਖਾਂ ਲਈ ਐਸੀ ਰੀਤ ਘੜੀ, ਆਪਣੇ ਕੱਲੇ ਕੱਲੇ ਯੋਧੇ ਨੂੰ ਲੱਖਾਂ ਨਾਲ ਲੜਾ ਦਿੱਤਾ। ਵਾਰ ਕੇ ਧਰਮ ਤੋਂ ਜਿਗਰ ਦੇ ਟੋਟਿਆਂ ਨੂੰ, ਪੱਕੀਆਂ ਕੰਧਾਂ ਸਿੱਖੀ ਦੀਆਂ ਉਸਾਰ ਗਿਆ। ਸਰਬੰਸ ਕੁਰਬਾਨ ਕਰ ਦਿੱਤਾ ਗੁਰੂ ਪਿਤਾ ਨੇ, ਹਰ ਇਨਸਾਨ ਨੂੰ ਬਣਾ ਆਪਣਾ ਪਰਿਵਾਰ ਲਿਆ। ਰੁਤਬਾ ਦਿੱਤਾ ਧੀਆਂ ਤੇ ਪੁੱਤਾਂ ਦਾ ਸਾਨੂੰ ਸਭ ਨੂੰ, ਇਸੇ ਕਰਕੇ ਹੀ ਸਭ ਨੂੰ ਗਲ ਨਾਲ ਲਾਉਂਦਾ ਰਿਹਾ। ਕੋਈ ਹੋ ਹੀ ਨਹੀਂ ਸਕਦਾ ਮੇਰੇ ਗੁਰੂ ਪਿਤਾ ਵਰਗਾ, ਜੋ ਗਿੱਦੜਾਂ ਤੋਂ ਸ਼ੇਰ ਬਣਾਉਂਦਾ ਗਿਆ, ਜੋ ਗਿੱਦੜਾਂ।